ਚੀਜ਼ਾਂ ਪਈਆਂ।
ਜਿਵੇਂ ਇਹ ਸੱਤੂ ਹੈ ਜੀ।
ਅੱਛਾ ਜੀ।
ਇਹ ਗਰਮੀ ਦੇ ਦੌਰਾਨ ਸਭ ਤੋਂ ਵੱਧ ਪੀਤਾ ਜਾਣ ਵਾਲਾ ਪੁਰਾਣੇ ਲੋਕਾਂ ਵੱਲੋਂ। ਇਹ ਬੇਸਿਕ ਜਿਹੜੇ ਆ ਗਏ ਜੀ, ਜਿਵੇਂ ਕੰਗਣੀ, ਕੋਧਰਾ, ਕੁਟਕੀ, ਸਵਾਂਗ ਆਹ ਆ ਗਿਆ।
ਕੁਟਕੀ, ਸਵਾਂਗ।
ਦੇਖੋ। ਫਰਵਰੀ ਤੱਕ ਸਾਡੇ ਕੋਲ 13 ਕਿਸਮ ਦਾ ਗੁੜ ਸ਼ੱਕਰ ਹੁੰਦਾ ਹੈ।
ਠੀਕ ਹੈ ਜੀ।
ਇਹ ਬੱਕਰੀ ਦੇ ਦੁੱਧ ਤੋਂ ਚਿਹਰੇ ਲਈ, ਚਮੜੀ ਲਈ ਸਾਬਣ ਤਿਆਰ ਕਰਦੇ ਨੇ।
ਅੱਛਾ ਜੀ। ਅੱਛਾ।
ਇਹ ਉਹਦੇ ਸੈਂਪਲ ਨੇ। ਇਹ ਘਿਓ ਦਾ, ਇਹ ਨੈਗੇਟਿਵ ਰਿਪੋਰਟ ਹੈ, ਕੋਈ ਇਹਦੇ ਵਿੱਚ ਕੋਈ ਸਮੱਸਿਆ ਨਹੀਂ।
ਕੋਈ ਸਮੱਸਿਆ।
ਆਹ ਜਿਵੇਂ ਅਸੀਂ ਚਾਹ ਮਸਾਲਾ ਬਣਾਉਂਦੇ ਆ, ਇਹਦੇ ਵਿੱਚ ਅਸੀਂ 25 ਚੀਜ਼ਾਂ ਪਾਉਂਦੇ ਆ।
ਅੱਛਾ ਜੀ। ਅੱਛਾ ਜੀ।
ਇਹ ਜਿਵੇਂ ਦਿਲ ਦੇ ਰੋਗੀ ਨੇ।
ਹਾਂਜੀ।
ਮੈਡੀਕੇਟਡ ਹੈ।
ਇਹ ਮੈਡੀਕੇਟਡ ਕਿਵੇਂ ਜੀ?
ਮੈਡੀਕਲ। ਇਹਦੇ ਵਿੱਚ ਜਿਵੇਂ ਬਦਹਾਜ਼ਮੀ ਹੈ, ਤੇਜ਼ਾਬ ਹੈ, ਯੂਰਿਕ ਐਸਿਡ ਬਣਦਾ ਜਿਹੜਾ।
ਹਾਂਜੀ ਹਾਂਜੀ। ਜੀ, ਹਰਦੀਪ ਸਿੰਘ ਹੋਰਾਂ ਨੇ, ਅੱਛਾ, ਨਿੰਮ ਦਾ ਬੁਰਸ਼ ਹੈ ਜੀ ਇਹ?
ਬਿਲਕੁਲ ਜੀ।
ਅੱਛਾ ਜੀ, ਆਹ ਦੇਖੋ।
ਖਾਣ ਲਈ ਵਰਤਿਆ ਜਾਂਦਾ ਹੈ। ਉਹ 80 ਰੁਪਏ ਤੋਂ ਸ਼ੁਰੂ ਹੁੰਦਾ ਜੀ, 250 ਰੁਪਏ ਕਿਲੋ ਤੱਕ ਸਾਡਾ ਗੁੜ ਹੈ।
ਹਾਂਜੀ ਹਾਂਜੀ। 80 ਤੋਂ ਸ਼ੁਰੂ ਹੈ। ਅੱਛਾ ਜੀ।
ਤੇ ਜਿਹੜਾ ਦੁਕਾਨਾਂ ਤੇ ਬਾਜ਼ਾਰਾਂ 'ਚ ਮਿਲਦਾ, ਤਾਂ ਮੈਂ ਉਹਨੂੰ ਗੁੜ ਨਹੀਂ ਕਹਿੰਦਾ, ਮੈਂ ਗੁੜ ਵਰਗਾ ਕਹਿਣਾ।
ਹਾਂਜੀ। ਦੋਸਤੋ, ਸਤਿ ਸ੍ਰੀ ਅਕਾਲ। ਆਪਾਂ ਮਲਵਈ ਸਟੋਰ ਖਿਆਲਾ ਤੇ ਖੜੇ ਆਂਗੇ, ਜਿੱਥੇ ਸਾਡਾ ਜਿਹੜਾ ਖਾਣ ਪੀਣ ਆ ਉਹ ਬਿਲਕੁਲ ਖਰਾਬ ਹੋ ਚੁੱਕਿਆ ਹਨਾ। ਤਾਂ ਕੁਝ ਇਨਸਾਨ ਇਹੋ ਜਿਹੇ ਵੀ ਨੇ ਜਿਹੜੇ ਇਹਨੂੰ ਸ਼ੁੱਧ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਹਰੀ ਕ੍ਰਾਂਤੀ ਤੋਂ ਬਾਅਦ ਸਾਡਾ ਜਿਹੜਾ ਖਾਣ ਪੀਣ ਸੀ, ਫਸਲਾਂ ਸੀ, ਉਹ ਸਾਰੀਆਂ ਖਰਾਬ ਹੋ ਚੁੱਕੀਆਂ ਨੇ, ਜਿਸ ਕਰਕੇ ਸਾਡੇ ਘਰ ਘਰ ਦੇ ਵਿੱਚ ਜਿਹੜੇ ਮਤਲਬ ਬਿਮਾਰੀਆਂ ਉਹ ਐਂਟਰ ਕਰ ਚੁੱਕੀਆਂ ਨੇ। ਸਾਡੇ ਨਾਲ ਮਾਲਵਾ ਸਟੋਰ ਤੋਂ ਹਰਦੀਪ ਸਿੰਘ ਜਟਾਣਾ ਜੀ ਹੋਣਗੇ ਤੇ ਇਹਨਾਂ ਨੇ ਇੱਕ ਤਹੱਈਆ ਕੀਤਾ ਹੈ ਕਿ ਹਰ ਚੀਜ਼ ਇਹਨਾਂ ਦੇ ਗੁੜ ਤੋਂ ਲੈ ਕੇ ਸ਼ੱਕਰ ਤੋਂ ਲੈ ਕੇ ਜਿਹੜੀ ਆਪਣੀ ਰਸੋਈ ਦੇ ਵਿੱਚ ਵਰਤੋਂ ਹੁੰਦੀ ਹੈਗੀ, ਇਹਨਾਂ ਨੇ ਇਹ ਆਰਗੈਨਿਕ ਤਰੀਕੇ ਨਾਲ, ਸ਼ੁੱਧ ਤਰੀਕੇ ਨਾਲ ਉਹ ਜਿਹੜਾ ਉਹ ਮਤਲਬ ਤਿਆਰ ਕਰਨ ਦਾ ਬੀੜਾ ਚੁੱਕਿਆ ਹੋਇਆ ਹੈਗਾ। ਇਹਨਾਂ ਨੂੰ ਮਿਲਾਂਗੇ ਅੱਜ ਤੇ ਤੁਹਾਨੂੰ ਦੇਵਾਂਗੇ ਜਾਣਕਾਰੀ। ਤੇ ਤੁਸੀਂ ਵੀ ਜੇ ਕਿਸੇ ਨੇ ਵੀ ਆਪਣੇ ਘਰ ਦੇ ਵਿੱਚ ਗੁੜ, ਸ਼ੱਕਰ, ਕੁਝ ਵੀ ਚੀਜ਼ ਘਰ ਬੈਠੇ ਮੰਗਾਉਣੀ ਹੈ ਤਾਂ ਮੰਗਾ ਸਕਦੇ ਹੋ। ਤੇ ਆਪਾਂ ਲਵਾਂਗੇ ਜਾਣਕਾਰੀ, ਹਰਦੀਪ ਸਿੰਘ ਜੀ ਸਾਡੇ ਨਾਲ ਹੋਣਗੇ। ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਸਤਿ ਸ਼੍ਰੀ ਅਕਾਲ।
ਹੋਰ ਜੀ, ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਮਿਹਰਬਾਨੀ ਜੀ।
ਪਹਿਲਾਂ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਇੱਕ ਬਹੁਤ ਵੱਡਾ ਇਨੀਸ਼ੀਏਟਿਵ ਲਿਆ ਕਿ ਤੁਸੀਂ ਸ਼ੁੱਧ ਚੀਜ਼ਾਂ ਜਿਹੜੀਆਂ ਉਹ ਪੈਦਾ ਕਰਕੇ ਲੋਕਾਂ ਨੂੰ ਦੇ ਰਹੇ ਹੋ। ਤੇ ਸਭ ਤੋਂ ਪਹਿਲਾਂ ਦੋਸਤੋ ਆਪਾਂ ਗੁੜ ਤੋਂ ਸ਼ੁਰੂ ਕਰਾਂਗੇ ਜੀ ਹਰਦੀਪ ਸਿੰਘ ਜੀ, ਹੈ ਨਾ?
ਹਾਂਜੀ।
ਆਹ ਦੇਖੋ ਜੀ, ਆਪਣੇ ਕੋਲ ਇਹ ਗੁੜ ਹੈ ਜੀ। ਗੁੜ ਇੱਕ ਜਿਹੜਾ ਆਮ ਮਿਲਦਾ ਦੁਕਾਨਾਂ ਤੇ ਸ਼ਹਿਰ 'ਚ ਹੈ ਨਾ, ਤੇ ਇਹਦੇ ਵਿੱਚ ਕੀ ਫਰਕ ਹੈ ਜੀ?
ਬਸ ਇਹ ਸ਼ੁੱਧ ਰੂਪ ਚ ਗੁੜ ਹੈ ਜੀ।
ਅੱਛਾ ਜੀ।
ਤੇ ਜਿਹੜਾ ਦੁਕਾਨਾਂ ਤੇ ਬਾਜ਼ਾਰਾਂ 'ਚ ਮਿਲਦਾ, ਤਾਂ ਮੈਂ ਉਹਨੂੰ ਗੁੜ ਨਹੀਂ ਕਹਿੰਦਾ, ਮੈਂ ਗੁੜ ਵਰਗਾ ਕਹਿਣਾ।
ਹਾਂਜੀ। ਅੱਛਾ ਜੀ।
ਗੁੜ ਸ਼ੱਕਰ ਵਰਗਾ ਹੁੰਦਾ, ਉਹ ਦੇਖਣ ਨੂੰ ਲੱਗਦਾ, ਗੱਲ ਕਰ ਗੁਣਾਂ ਦੇ ਪੱਖੋਂ ਗੁੜ ਨਹੀਂ ਹੁੰਦਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਕਰਕੇ ਜਿਹੜਾ ਪੰਜਾਬ ਦੇ ਲੋਕ ਨੇ ਇਧਰੋਂ ਉਧਰੋਂ ਕੰਨੀ ਕਤਰਾ ਕੇ ਮੁੜ ਤੋਂ ਆਪਦੇ ਰਵਾਇਤੀ ਵਿਰਾਸਤੀ ਪਾਸੇ ਆ ਰਹੇ ਨੇ, ਤੇ ਜਿਸ ਤਰ੍ਹਾਂ ਦੇ ਸਾਡੇ ਬਜ਼ੁਰਗ ਚੀਜ਼ਾਂ ਵਰਤਦੇ ਸੀ, ਉਹ ਜਿਹੀਆਂ ਚੀਜ਼ਾਂ ਹੁਣ ਉਹਨਾਂ ਨੇ ਵਰਤਣੀਆਂ ਸ਼ੁਰੂ ਕਰਤੀਆਂ।
ਠੀਕ ਹੈ ਜੀ। ਇਹਨਾਂ ਨੇ ਆਪ ਘਲਾੜਾ ਲਾਇਆ ਹੋਇਆ, ਇੱਥੇ ਹੀ ਤਿਆਰ ਕਰਦੇ ਆ। ਤੇ ਅੰਕਲ ਤੁਸੀਂ ਜਿਵੇਂ ਆਪਣਾ ਹੋ ਗਿਆ ਜਿਵੇਂ ਗੰਨਾ ਵਗੈਰਾ ਹਨਾ, ਉਹ ਤੁਸੀਂ ਕਿ ਆਪ ਦਾ ਉਗਾਉਂਦੇ ਹੋ ਜਾਂ ਕਿੱਥੋਂ ਲੈਂਦੇ ਹੋ ਜੀ ਸਰ?
ਨਹੀਂ, ਗੰਨਾ ਸਾਡੇ ਕੋਲ 60 ਤੋਂ 70% ਤੱਕ ਆਪਦਾ ਹੁੰਦਾ, ਬਾਕੀ ਫਿਰ ਸਾਨੂੰ ਮੁੱਲ ਹੀ ਲੈਣਾ ਪੈਂਦਾ।
ਅੱਛਾ ਜੀ। ਠੀਕ ਹੈ ਜੀ।
ਉਹਦੇ ਵਿੱਚ ਅਸੀਂ ਖਿਆਲ ਰੱਖਦੇ ਹਾਂ ਵੀ ਜਿਹੜਾ ਗੰਨਾ ਹੈ ਉਹਦੀ ਵੰਨਗੀ ਮਾੜੀ ਨਾ ਹੋਵੇ।
ਅੱਛਾ ਜੀ।
ਸਾਨੂੰ ਜੇ ਕੋਈ ਮਹਿੰਗੇ ਰੇਟ ਤੇ ਹੀ ਮਿਲਦਾ ਤਾਂ ਅਸੀਂ ਲੈਂਦੇ ਹਾਂ।
ਠੀਕ ਹੈ ਜੀ।
ਮਹਿੰਗਾ ਰੇਟ ਦਿੰਦੇ ਹਾਂ। ਗੱਲ ਕਰ ਮਾੜਾ ਗੰਨਾ, ਵੰਨਗੀ ਮਾੜੀ, ਕੋਈ ਕਾਣਾ ਜਾਂ ਕੋਈ ਹੋਰ ਸਮੱਸਿਆਵਾਂ ਨੇ, ਫਾਲਤੂ ਦੀਆਂ ਜ਼ਹਿਰਾਂ ਜਿਹੜੀਆਂ ਉਹਦੇ ਵਿੱਚ ਵਰਤਦੇ ਨੇ, ਉਹਨਾਂ ਤੋਂ ਰਹਿਤ ਜਿਹੜੇ ਲੋਕ ਕੰਮ ਕਰਦੇ ਨੇ ਉਹ ਲੈਂਦੇ ਆ।
ਠੀਕ ਹੈ ਜੀ। ਗੁੜ ਆਪਣੇ ਕੋਲੇ ਕਿੰਨੇ ਟਾਈਪ ਦਾ ਆ ਜਾਂਦਾ ਜੀ?
ਗੁੜ ਜਿਹੜਾ ਸਾਡੇ ਕੋਲੇ ਅਸਲ ਦੇ ਵਿੱਚ ਨਵੰਬਰ ਦੇ ਵਿੱਚ ਸ਼ੁਰੂ ਹੁੰਦਾ ਹੈ।
ਠੀਕ ਹੈ ਜੀ।
ਤੇ ਅਪ੍ਰੈਲ ਤੇ 13 ਕੁ ਅਪ੍ਰੈਲ ਨੂੰ ਆ ਕੇ ਅਸੀਂ ਸਮਾਪਤ ਕਰ ਦਿੰਦੇ ਹਾਂ।
ਹਾਂਜੀ, ਹਾਂਜੀ, ਹਾਂਜੀ।
ਨਵੰਬਰ ਦਸੰਬਰ ਦੇ ਵਿੱਚ ਫਰਵਰੀ ਤੱਕ ਸਾਡੇ ਕੋਲੇ 13 ਕਿਸਮ ਦਾ ਗੁੜ ਸ਼ੱਕਰ ਹੁੰਦਾ ਹੈ।
ਠੀਕ ਹੈ ਜੀ।
ਜਿਹਦੇ ਵਿੱਚ ਦੋ ਕਿਸਮ ਦੀ ਅਸੀਂ ਸ਼ੱਕਰ ਬਣਾਉਂਦੇ ਹਾਂ ਤੇ 11-12 ਕਿਸਮ ਦਾ ਅਸੀਂ ਗੁੜ ਬਣਾਉਂਦੇ ਹਾਂ।
ਰੇਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਜੀ ਪ੍ਰਾਈਸ ਆਪਣਾ?
ਰੇਟ ਜਿਹੜਾ ਸਾਡਾ ਸਧਾਰਨ ਗੁੜ ਹੈ, ਜਿਹਨੂੰ ਚਾਹ ਵਾਲਾ ਗੁੜ ਵੀ ਕਹਿ ਦਿੰਦੇ ਆ, ਸਿੰਪਲ ਗੁੜ ਕਹਿ ਦਿੰਦੇ ਆ, ਜਾਂ ਆਮ ਖਾਣ ਲਈ ਵਰਤਿਆ ਜਾਂਦਾ ਹੈ, ਉਹ 80 ਰੁਪਏ ਤੋਂ ਸ਼ੁਰੂ ਹੁੰਦਾ ਜੀ।
ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ, 80 ਤੋਂ ਸ਼ੁਰੂ ਹੈ।
250 ਰੁਪਏ ਕਿਲੋ ਤੱਕ ਸਾਡਾ ਗੁੜ ਹੈ।
ਠੀਕ ਹੈ ਜੀ। ਆਹ ਦੇਖੋ ਦੋਸਤੋ, ਜਿਵੇਂ ਇਹ ਆ ਗਿਆ ਸੌਂਫ ਵਾਲਾ ਗੁੜ ਆ ਗਿਆ ਜੀ, ਹੈ ਨਾ? ਇਹ ਕਾਲੇ ਰੰਗ ਦੇ ਵਿੱਚ ਆ ਗਿਆ ਜੀ, ਇਹ ਤ੍ਰਿਫਲਾ ਗੁੜ ਜੀ।
ਹਾਂਜੀ, ਬਿਲਕੁਲ ਤ੍ਰਿਫਲਾ ਗੁੜ।
ਇਹ ਜਿਵੇਂ ਮਤਲਬ ਆਪਣੇ ਸਰੀਰ ਨੂੰ ਬੈਨੀਫਿਟ ਤ੍ਰਿਫਲਾ ਦੇ ਤੁਸੀਂ ਜਿਵੇਂ ਜਾਣਦੇ ਹੋ ਨਾ, ਇਹ ਬਲੈਕ ਰੰਗ ਦੇ ਵਿੱਚ ਆ ਗਿਆ ਜੀ। ਇਹ ਜੀ?
ਮੈਡੀਕੇਟਡ ਹੈ।
ਇਹ ਮੈਡੀਕੇਟਡ ਕਿਵੇਂ ਜੀ?
ਮੈਡੀਕੇਟਡ। ਇਹਦੇ ਵਿੱਚ ਜਿਵੇਂ ਬਦਹਾਜ਼ਮੀ ਹੈ, ਤੇਜ਼ਾਬ ਹੈ, ਯੂਰਿਕ ਐਸਿਡ ਬਣਦਾ ਜਿਹੜਾ, ਉਹਨਾਂ ਲਈ ਹੈ।
ਹਾਂਜੀ, ਹਾਂਜੀ। ਅੱਛਾ ਜੀ।
ਤੇ ਇਹਦੇ ਵਿੱਚ ਅਸੀਂ 10 ਕੁ ਚੀਜ਼ਾਂ ਰਲਾਉਂਦੇ ਹਾਂ।
ਠੀਕ ਹੈ ਜੀ।
11ਵਾਂ ਇਹਦੇ ਵਿੱਚ ਚਨਿਆਂ ਦਾ ਆਟਾ ਹੁੰਦਾ, ਭੁੱਜਿਆਂ ਦਾ।
ਅੱਛਾ ਜੀ।
ਤੇ 12ਵਾਂ ਇਹ ਖੁਦ ਗੁੜ ਹੁੰਦਾ।
ਠੀਕ ਹੈ ਜੀ। ਤੇ ਇਹ ਤੋਂ ਬਿਨਾਂ ਦੋਸਤੋ ਆਹ ਦੇਖੋ ਜਿਵੇਂ ਸ਼ੱਕਰ ਆ ਗਈ ਜੀ, ਹੈ ਨਾ?
ਸ਼ੱਕਰ ਵੀ ਦੋ ਕਿਸਮ ਦੀ ਬਣਾਉਂਦੇ ਆ।
ਅੱਛਾ ਜੀ।
ਇਹ ਸਧਾਰਨ ਸ਼ੱਕਰ ਹੈ, ਇੱਧਰ ਸਾਡੇ ਕੋਲੇ ਇਹ ਹਲਦੀ ਵਾਲੀ ਸ਼ੱਕਰ ਹੈ।
ਸ਼ੱਕਰ 'ਚ ਕੀ ਰੇਟ ਆ ਜਾਂਦੀ ਆਪਣੇ ਕੋਲੇ?
ਸਾਡਾ 100 ਰੁਪਏ ਰੇਟ ਹੈ।
100 ਰੁਪਏ ਜੀ।
ਬਿਲਕੁਲ।
100 ਰੁਪਏ ਕਿਲੋ ਦਾ ਰੇਟ ਹੈ ਜੀ।
ਹਾਂਜੀ।
ਠੀਕ ਹੈ ਜੀ। ਆਹ ਦੇਖੋ ਜੀ, ਹਰਦੀਪ ਸਿੰਘ ਹੋਰਾਂ ਨੇ, ਅੱਛਾ, ਨਿੰਮ ਦਾ ਬੁਰਸ਼ ਹੈ ਜੀ, ਹੈਂ ਇਹ?
ਬਿਲਕੁਲ ਜੀ।
ਅੱਛਾ ਜੀ, ਆਹ ਦੇਖੋ, ਇਹ ਬੁਰਸ਼ ਵੀ ਜਿਹੜਾ ਲਾ ਲਓ ਇੱਕ ਤਰ੍ਹਾਂ ਦਾ ਜਿਹੜਾ ਆਪਣਾ ਪਲਾਸਟਿਕ ਤੋਂ ਰਹਿਤ ਬਣਾਤਾ ਜੀ, ਹੈ ਨਾ?
ਬਿਲਕੁਲ। ਇਹਦੇ ਵਿੱਚ ਜਿਹੜਾ ਇਹਦਾ ਬ੍ਰਿਸਟਲ ਹੈ, ਇਹ ਚਾਰਕੋਲ ਇਨਫਿਊਜ਼ਡ ਹੈ।
ਹਾਂਜੀ। ਅੱਛਾ ਜੀ।
ਤੇ ਜਿਹੜੀ ਲੱਕੜ ਹੈ, ਇਹ ਨਿੰਮ ਦੀ ਹੈ। ਇਹਦਾ ਮਤਲਬ ਇੱਕ ਤਾਂ ਇਕੋ ਫਰੈਂਡ ਹੈ।
ਅੱਛਾ ਜੀ।
ਜਦੋਂ ਬੁਰਸ਼ ਅਸੀਂ ਵਰਤ ਲੈਂਦੇ ਹਾਂ, ਇਹਦੇ ਬ੍ਰਿਸਟਲ ਨੇ ਜਿਹੜੇ, ਤੇ ਇਹ ਖਰਾਬ ਹੋ ਜਾਂਦੇ ਨੇ ਤਾਂ ਅਸੀਂ ਇਹਨੂੰ ਸੁੱਟ ਦਿੰਦੇ ਹਾਂ।
ਹਾਂ, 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 ਹਾਂ। ਠੀਕ ਹੈ। ਅੱਛਾ ਜੀ।
ਤੇ ਪਲਾਸਟਿਕ ਵਾਲਾ ਧਰਤੀ 'ਚ ਹੀ ਪਿਆ ਰਹਿੰਦਾ, ਜਿਹੜਾ ਵਾਤਾਵਰਨ ਨੂੰ ਖਰਾਬ ਕਰਦਾ ਹੈ। ਇਹਨੂੰ ਸਿਉਂਕ ਲੱਗ ਜਾਣੀ ਹੈ।
ਓਕੇ, ਓਕੇ ਜੀ।
ਇਹਨੇ ਕੁਦਰਤੀ ਰੂਪ ਦੇ ਵਿੱਚ ਇਹਨੇ ਧਰਤੀ ਦੇ ਵਿੱਚ ਰਲ ਜਾਣਾ ਨੇ।
ਧਰਤੀ ਵਿੱਚ ਹੀ ਸਮਾ ਠੀਕ ਹੈ ਜੀ, ਨੈਚੁਰਲ ਹੈਗਾ।
ਬਿਲਕੁਲ, ਬਿਲਕੁਲ।
ਤੇ ਹੋਰ ਜੀ ਸਾਨੂੰ ਸਾਰਾ ਮਤਲਬ ਜਿਹੜੇ ਤੁਹਾਡੇ ਕੋਲੇ ਹੋਰ ਦੋਸਤੋ, ਗੁੜ ਤੋਂ ਬਿਨਾਂ ਹਰਦੀਪ ਸਿੰਘ ਜੀ ਹੋਰਾਂ ਕੋਲੇ ਜਿਹੜਾ ਆਪਣਾ ਰਸੋਈ ਦਾ ਸਮਾਨ ਜਿਵੇਂ ਮੈਂ ਦੱਸਿਆ ਸਾਰਾ ਹੀ ਹੁੰਦਾ ਜੀ, ਹੈ ਨਾ?
ਬਿਲਕੁਲ, ਬਿਲਕੁਲ।
ਉਹਦੇ ਬਾਰੇ ਸਾਨੂੰ ਸਾਰੀ ਜਾਣਕਾਰੀ ਦੇ ਦਿਓ, ਜਿਵੇਂ ਆਹ ਚੀਜ਼ਾਂ ਪਈਆਂ।
ਜਿਵੇਂ ਸੱਤੂ ਹੈ ਜੀ।
ਅੱਛਾ ਜੀ।
ਇਹ ਗਰਮੀ ਦੇ ਦੌਰਾਨ ਸਭ ਤੋਂ ਵੱਧ ਪੀਤਾ ਜਾਣ ਵਾਲਾ, ਪੁਰਾਣੇ ਲੋਕਾਂ ਵੱਲੋਂ, ਬਜ਼ੁਰਗਾਂ ਵੱਲੋਂ ਬੜਾ ਗੁਣਕਾਰੀ, ਠੰਡਾ, ਸ਼ੱਕਰ ਰਲਾ ਕੇ ਗਲਾਸ ਦੇ ਵਿੱਚ, ਜਿਵੇਂ ਚਾਹ ਤੇ ਸਾਨੂੰ ਟਾਈਮ ਲੱਗਦਾ ਹੈ, ਹਰ ਇੱਕ ਚੀਜ਼ ਤੇ ਟਾਈਮ ਲੱਗਦਾ, ਇਹ ਤੇ ਨਹੀਂ ਲੱਗਦਾ।
ਅੱਛਾ ਜੀ। ਸੱਤੂ ਕਹਿੰਦੇ ਜੀ ਇਹਨੂੰ?
ਸੱਤੂ ਕਹਿੰਦੇ ਨੇ।
ਰਵਿੰਦਰ, ਇਹਨੂੰ ਨੇੜੋਂ ਦਿਖਾ ਦੇ।
ਚਨੇ ਦਾ ਸੱਤੂ ਹੈ ਤੇ ਇਹ ਜੌਂ ਦਾ ਸੱਤੂ ਹੈ।
ਅੱਛਾ ਜੀ, ਇਹ ਸੱਤੂ ਮਤਲਬ ਕਿਵੇਂ ਠੰਡਾ ਹੁੰਦਾ ਕਿ?
ਹਾਂ, ਬਿਲਕੁਲ ਜੀ, ਸਾਥੀ ਇਹਨਾਂ ਦਾ, ਇਹਦਾ ਮਤਲਬ ਤੁਸੀਂ ਰਲਾਓ ਇਹਨੂੰ, ਦੋ ਚਮਚੇ ਇਹਦੇ ਪਾਓ।
ਅੱਛਾ ਜੀ।
ਗਲਾਸ ਦੇ ਵਿੱਚ ਦੋ ਸ਼ੱਕਰ ਦੇ ਪਾਓ।
ਅੱਛਾ ਜੀ।
ਤੇ ਤੁਹਾਡੇ ਪੀਣ ਲਈ ਗਲਾਸ ਤਿਆਰ ਹੈ।
ਅੱਛਾ ਜੀ।
ਜਿਵੇਂ ਪਿਆਸ ਦੀ ਪ੍ਰੋਬਲਮ ਆਉਂਦੀ ਹੈ, ਕਿਸੇ ਨੂੰ ਜ਼ਿਆਦਾ ਪਿਆਸ ਲੱਗਦੀ ਹੈ, ਉਹਦਾ ਹੱਲ ਹੈ। ਕਿਸੇ ਨੂੰ ਐਨਰਜੀ ਡਾਊਨ ਹੁੰਦੀ ਹੈ, ਕਿਸੇ ਨੂੰ ਥਕਾਵਟ ਮਹਿਸੂਸ ਹੁੰਦੀ ਹੈ, ਇਹ ਚੀਜ਼ਾਂ
ਇਹ ਪੈਕਿੰਗ ਇੱਕ 50 ਰੁਪਏ ਦੀ ਜੀ ਇਹ। ਆਹ ਦੇਖੋ, ਤੇ ਇੱਕ ਹਰਦੀਪ ਸਿੰਘ ਜੀ, ਹੈ ਨਾ, ਆਪਣੇ ਵੀਡੀਓ ਲੋਕ ਦੇਖਣਗੇ ਤੇ ਆਨਲਾਈਨ ਤੁਸੀਂ ਕਰਦੇ ਹੋ ਡਿਲੀਵਰੀ?
ਹਾਂ, ਬਿਲਕੁਲ ਕਰਦੇ ਹਾਂ।
ਜਿੱਥੇ ਮਰਜ਼ੀ ਬੈਠੇ ਤੁਸੀਂ ਆਲ ਵਰਲਡ ਦੇ ਵਿੱਚ, ਜਿੱਥੋਂ ਮਰਜ਼ੀ ਡਿਲੀਵਰੀ ਲਓ, ਤੁਹਾਡੇ ਕੋਲੇ ਡਾਕ ਰਾਹੀਂ, ਮਤਲਬ ਜਿਵੇਂ ਕੋਰੀਅਰ ਅੱਜ ਕੱਲ੍ਹ ਚੱਲਦੇ ਨੇ।
ਹਾਂ, ਬਿਲਕੁਲ। ਬਿਲਕੁਲ, ਬਿਲਕੁਲ।
ਤੇ ਨੰਬਰ ਆਪਾਂ ਦੇਵਾਂਗੇ ਜੀ ਨਾਲ।
ਆਹ ਜਿਵੇਂ ਅਸੀਂ ਚਾਹ ਮਸਾਲਾ ਬਣਾਉਂਦੇ ਹਾਂ।
ਅੱਛਾ ਜੀ।
ਇਹਦੇ ਵਿੱਚ ਅਸੀਂ 25 ਚੀਜ਼ਾਂ ਪਾਉਂਦੇ ਹਾਂ।
ਅੱਛਾ ਜੀ।
ਇਹ ਜਿਵੇਂ ਦਿਲ ਦੇ ਰੋਗੀ ਨੇ, ਹਾਂਜੀ, ਜਾਂ ਬ੍ਰੇਨ ਵਾਲੀਆਂ ਪ੍ਰੋਬਲਮਾਂ ਨੇ ਜਿਨ੍ਹਾਂ ਨੂੰ ਨਰਵ ਸਿਸਟਮ ਦੀਆਂ, ਅੱਛਾ ਜੀ, ਉਹਨਾਂ ਨੂੰ ਇਹ 1500 ਰੁਪਏ ਕਿਲੋ ਹੈ।
1500 ਰੁਪਏ ਦਾ ਕਿਲੋ।
ਕਿਲੋ ਹੈ।
ਮਤਲਬ ਜਿਵੇਂ ਕਹਿੰਦੇ ਨੇ ਜੜੀ ਬੂਟੀਆਂ ਪਾ ਕੇ ਬਣਾਇਆ ਹੋਇਆ।
ਬਿਲਕੁਲ, ਇਹ 25 ਕਿਸਮ ਦੀਆਂ
ਚਾਹ ਮਸਾਲਾ ਦਿਲ ਦੀਆਂ ਬਿਮਾਰੀਆਂ ਲਈ ਆ, ਤੁਸੀਂ ਲਿਖ ਵੀ ਰੱਖਿਆ ਨਾ।
ਹਾਂਜੀ।
ਤੇ ਇਹ ਦਾਲਾਂ ਆ ਗਈਆਂ ਜੀ, ਹੈ ਨਾ?
ਹਾਂਜੀ, ਹਲਦੀ ਮਿਰਚ ਮਸਾਲਾ ਆ ਗਿਆ ਜੀ।
ਹਾਂਜੀ।
ਇਹ ਚਾਹ ਪੱਤੀ ਆ ਗਈ ਪੁਰਾਣੀ, ਜਿਹੜੀ ਬਜ਼ੁਰਗ ਵਰਤਦੇ ਸੀ।
ਮੋਟੀ ਜੀ।
ਜਦੋਂ, ਹਾਂ, ਮੋਟੀ ਚਾਹ ਪੱਤੀ ਪੱਤੇ ਵਾਲੀ।
ਓਕੇ ਜੀ।
ਜਦੋਂ ਇਹ ਬਣਦੀ ਹੈ ਤਾਂ ਪਤਾ ਲੱਗਦਾ, ਵਾਸ਼ਨਾ ਆਉਂਦੀ ਹੈ ਪੂਰੇ ਕਮਰੇ 'ਚ ਵੀ ਚਾਹ ਬਣ ਰਹੀ ਹੈ।
ਅੱਛਾ ਜੀ।
ਤੇ ਇਹਦੇ ਨਾਲ ਜਿਹੜਾ ਮਿੱਥ ਹੈ, ਉਹ ਇਹ ਵੀ ਹੈ, ਜਿਹੜੇ ਵਰਤਦੇ ਨੇ ਉਹ ਦੱਸਦੇ ਨੇ ਆਪਣੇ ਤਜਰਬੇ 'ਚੋਂ ਵੀ ਤੇਜ਼ਾਬ ਵੀ ਨਹੀਂ ਬਣਦਾ।
ਓਕੇ, ਤੇਜ਼ਾਬ ਤੋਂ ਇਹ ਮਤਲਬ ਮੋਟੀ ਚਾਹ ਗਈ ਜੀ। ਇਹ ਆਪਣੇ ਆ ਗਏ ਜਿਵੇਂ ਹਲਦੀ ਆ ਗਈ, ਗਰਮ ਮਸਾਲਾ, ਇਹ ਸਾਰੇ ਸ਼ੁੱਧ ਨੇ ਜਿਵੇਂ ਤੁਸੀਂ ਕਹਿੰਦੇ ਹੋ, ਸ਼ੁੱਧ ਤਰੀਕੇ ਨਾਲ
ਕੁਝ ਸਾਡੇ ਕੋਲ ਇਸ ਤਰ੍ਹਾਂ ਦੇ ਨੇ, ਜਿਵੇਂ ਇਹ ਬੰਦੇ ਕੋਈ ਸਾਡੇ ਨਾਲ ਗਰੁੱਪ ਵਿੱਚ ਜੁੜੇ ਹੋਏ ਨੇ।
ਅੱਛਾ ਜੀ।
ਇਹ ਬੱਕਰੀ ਦੇ ਦੁੱਧ ਤੋਂ ਚਿਹਰੇ ਲਈ, ਚਮੜੀ ਲਈ, ਅੱਛਾ ਜੀ, ਸਾਬਣ ਤਿਆਰ ਕਰਦੇ ਨੇ।
ਅੱਛਾ ਜੀ।
ਇਹ ਵੀ ਬਿਲਕੁਲ ਕੈਮੀਕਲ, ਕੁਦਰਤੀ ਰੰਗ 'ਚ ਹੈ, ਕੈਮੀਕਲ ਰਹਿਤ ਹੈ।
ਅੱਛਾ ਜੀ, ਆਹ ਦੇਖੋ ਜੀ, ਇਹ ਸਾਬਣ ਬੱਕਰੀ ਦੇ ਦੁੱਧ ਤੋਂ ਤਿਆਰ ਕੀਤੀ।
ਬੱਕਰੀ ਦੇ ਦੁੱਧ।
ਠੀਕ ਹੈ ਜੀ।
ਇਹਦੇ ਵਿੱਚ ਹਲਦੀ ਦੀ ਵੀ ਆਉਂਦੀ ਹੈ ਸਾਡੇ ਕੋਲ, ਨਿੰਮ ਦੀ ਵੀ ਆਉਂਦੀ ਹੈ ਤੇ ਸੰਤਰੇ ਵਾਲੀ ਵੀ ਆਉਂਦੀ ਹੈ।
ਠੀਕ ਹੈ ਜੀ। ਇਹ ਤੁਹਾਡੀ ਆਪਣੀ ਪ੍ਰੋਡਕਸ਼ਨ ਹੈ ਜੀ?
ਨਹੀਂ, ਇਹ ਸਾਡੇ ਕੋਲ ਗਰੁੱਪ ਨੇ ਨਾ ਕੋਈ ਜੁੜੇ, ਜਿਹੜੇ ਚੰਗੇ ਕੰਮ ਕਰ ਰਹੇ ਨੇ, ਉਹਨਾਂ ਨੂੰ ਅਸੀਂ ਇੱਥੇ ਥਾਂ ਦਿੰਦੇ ਹਾਂ।
ਠੀਕ ਹੈ ਜੀ।
ਉਹਨਾਂ ਨੂੰ ਅਸੀਂ ਸਾਡੇ ਮੋਟੀਵੇਸ਼ਨ ਦੇ ਤੌਰ ਤੇ ਜਾਂ ਉਹਨਾਂ ਦਾ ਵੀ ਵਪਾਰ ਚੱਲੇ, ਉਹਨਾਂ ਦਾ ਹੋਰ ਚੰਗੇ ਕੰਮ ਕਰਨ, ਉਹਨਾਂ ਨੂੰ ਅਸੀਂ ਇੱਥੇ ਥਾਂ ਦਿੰਦੇ ਹਾਂ।
ਇਹ ਦੇਸੀ ਘਿਓ ਆ ਗਿਆ ਜੀ, ਹੈਂ?
ਹਾਂਜੀ।
ਇਹ ਦੇਖੋ ਦੋਸਤੋ, ਵਾਈਟਨੈਸ ਬਹੁਤ ਹੈ ਜੀ ਇਹਦੇ ਚ, ਹੈ ਨਾ? ਇਹ ਕਾਹਦਾ ਹੈਗਾ ਜੀ, ਗਾਂ ਦਾ ਹੈਗਾ ਜੀ?
ਮੱਝ ਦਾ, ਮੱਝ ਦਾ।
ਮੱਝ ਦਾ ਜੀ। ਇਹ ਦੇਖੋ, ਇੰਨੀ ਵਾਈਟਨੈਸ ਵੈਸੇ ਜਿਹੜਾ ਆਪਾਂ ਬਾਜ਼ਾਰ ਚੋਂ ਲੈਂਦੇ ਹਾਂ, ਉਹਦੇ ਚ ਨਹੀਂ ਹੁੰਦੀ।
ਹਾਂ, ਨਹੀਂ, ਬਾਜ਼ਾਰ ਦਾ ਤਾਂ ਦੇਖੋ ਜੀ, ਬਾਜ਼ਾਰ ਤਾਂ ਬਾਜ਼ਾਰ ਹੀ ਰਹਿਣਾ।
ਹਾਂਜੀ, ਹਾਂਜੀ, ਹਾਂਜੀ।
ਤੇ ਅਸੀਂ ਤੇ ਇਹਦਾ ਵਿਸ਼ੇਸ਼ ਤੌਰ ਤੇ ਜਿਵੇਂ ਹਲਦੀ ਮਿਰਚ ਮਸਾਲਾ ਹੈ, ਘਿਓ ਹੈ, ਜਿਹੜੀ ਫੂਡ ਸੇਫਟੀ ਦੀ ਮੋਬਾਈਲ ਵੈਨ ਹੈ, ਉਹਨੂੰ ਵਿਸ਼ੇਸ਼ ਤੌਰ ਤੇ ਸੱਦ ਕੇ ਅਸੀਂ ਇਹਨਾਂ ਦੇ ਸੈਂਪਲ ਭਰਾਏ।
ਸੈਂਪਲ ਭਰਾਉਣੇ।
ਉਹ ਤੁਰੰਤ ਉਹਨਾਂ ਨੇ, ਆਹ ਦਿਖਾਇਓ ਮੈਨੂੰ, ਤੁਰੰਤ ਉਹਨਾਂ ਨੇ ਸਾਨੂੰ ਰਿਪੋਰਟ ਦਿੱਤੀ।
ਅੱਛਾ ਜੀ।
ਤੇ ਇਹ ਉਹਦੇ ਸੈਂਪਲ ਨੇ, ਇਹ ਘਿਓ ਦਾ, ਇਹ ਨੈਗੇਟਿਵ ਰਿਪੋਰਟ ਹੈ, ਕੋਈ ਇਹਦੇ ਵਿੱਚ ਕੋਈ ਸਮੱਸਿਆ ਨਹੀਂ।
ਕੋਈ ਸਮੱਸਿਆ ਨਹੀਂ।
ਠੀਕ ਹੈ ਜੀ, ਰਿਜ਼ਲਟ ਪਾਸ ਹੈ।
ਪਾਸ ਹੈ ਜੀ।
ਤੇ ਨਾਲ ਹਲਦੀ ਦਾ ਤੇ ਮਿਰਚ ਦਾ, ਜਿੰਨੇ ਉਹ ਟੈਸਟ ਕਰ ਸਕਦੇ ਸੀ, ਕੋਈ ਦੁੱਧ ਦਾ ਕਰਦੇ ਨੇ।
ਦੋਸਤੋ, ਸਾਰਾ ਸਮਾਨ
ਜਿਵੇਂ ਅਸੀਂ ਆਹ ਮਸਾਲਾ, ਲੱਸੀ ਮਸਾਲਾ ਬਣਾਉਂਦੇ ਆ।
ਅੱਛਾ ਜੀ।
ਇਹਦੇ ਵਿੱਚ
ਗਰਮੀਆਂ ਦੇ ਵਿੱਚ ਵਰਤਣ ਲਈ ਆਹ ਤਾਂ ਲੱਸੀ ਮਸਾਲਾ ਜੀ ਹੈ।
ਹਾਂਜੀ, ਇਹ ਸਲਾਦ ਤੇ ਵੀ ਪਾਇਆ ਜਾਂਦਾ, ਦਹੀਂ 'ਚ ਵੀ ਪਾਇਆ ਜਾਂਦਾ।
ਅੱਛਾ ਜੀ। ਇਹਦੇ ਚ ਵੀ ਕੋਈ ਮਤਲਬ ਜਿਵੇਂ ਮੈਡੀਸਨਸ ਵਗੈਰਾ?
ਨਹੀਂ, ਨਹੀਂ, ਇਹ ਤੇ ਹਾਂ, ਦੇਸੀ ਚੀਜ਼ਾਂ ਸਾਰੀਆਂ।
ਦੇਸੀ ਚੀਜ਼ਾਂ, ਜਿਵੇਂ ਮੈਡੀਸਨ ਆਪਾਂ ਕਹਿੰਦੇ ਹਾਂ, ਜੜੀ ਬੂਟੀਆਂ।
ਹਾਂਜੀ, ਇਹ ਜਿਵੇਂ ਸ਼ਹਿਦ ਆ ਗਿਆ ਜੀ, ਇਹ ਵੀ ਸਾਡੇ ਕੋਲ ਗਰੁੱਪ ਨੇ।
ਅੱਛਾ ਜੀ।
ਇੱਕ ਇਹ ਫੈਰੋ ਗਰੁੱਪ ਦੇ ਮੁੰਡੇ ਤੋਂ ਲੈਂਦੇ ਹਾਂ ਅਸੀਂ, ਇਹ ਕੰਮ ਕਰਦੇ ਨੇ, ਇੱਕ ਇਹ ਬੀ ਟਰੀਟ ਵਾਲੇ ਨੇ।
ਠੀਕ ਹੈ।
ਜਿਵੇਂ ਬੇਰੀ ਦਾ ਸ਼ਹਿਦ ਹੈ ਸਾਡੇ ਕੋਲ, ਇਹ ਮਲਟੀ ਫਲੋਰਾ ਹੈ।
ਠੀਕ ਹੈ ਜੀ।
ਇਸ ਤਰ੍ਹਾਂ ਦਾ।
ਇਹ ਆਟੇ ਆ ਗਏ ਜੀ, ਹੈ ਨਾ, ਆਪਣੇ ਕੋਲੇ?
ਬਾਕੀ ਇਹ ਬੇਸਿਕ ਜਿਹੜੇ ਆ ਗਏ ਜੀ, ਜਿਵੇਂ ਕੰਗਣੀ, ਕੋਧਰਾ, ਕੁਟਕੀ, ਸਵਾਂਕ ਆਹ ਆ ਗਿਆ ਦੇਖੋ।
ਕੁਟਕੀ, ਸਵਾਂਗ।
ਆਹ ਇਹਨਾਂ ਦੇ ਦਾਣੇ ਨੇ।
ਅੱਛਾ, ਕੰਗਣੀ।
ਆਹ ਜਿਵੇਂ ਵਿਸ਼ੇਸ਼ ਹੈ ਜੀ, ਦੇਖੋ ਕੋਧਰਾ, ਜਿਹੜੇ ਗੁਰੂ ਨਾਨਕ ਦੇਵ ਜੀ ਨੇ ਇਹਦੇ ਪ੍ਰਸ਼ਾਦੇ ਚੋਂ ਭਾਈ ਲਾਲੋ ਦੇ ਘਰੇ ਛਕਿਆ ਸੀ।
ਠੀਕ ਹੈ ਜੀ।
ਦੁੱਧ ਕੱਢਿਆ ਸੀ, ਇਹ ਉਹ ਆ ਗਿਆ। ਇਹ ਪੰਜੇ ਚੀਜ਼ਾਂ ਨੇ, ਸਵਾਂਕ, ਕੁਟਕੀ, ਕੰਗਣੀ। ਇੱਕ ਹਰੀ ਕੰਗਣੀ ਹੁੰਦੀ ਹੈ, ਉਹਦਾ ਥੋੜਾ ਰੇਟ ਉੱਚਾ ਚਲਾ ਗਿਆ ਸੀ।
ਠੀਕ ਹੈ ਜੀ। ਓਕੇ ਜੀ।
ਅਜੇ ਤੱਕ ਅਸੀਂ ਨਹੀਂ, ਉਹਨਾਂ ਦੇ ਆਟੇ ਨੇ। ਇਹ ਅਸੀਂ ਕੋਸ਼ਿਸ਼ ਕਰਦੇ ਹਾਂ ਜਿਹੜੇ ਕਣਕ ਦੀ ਐਲਰਜੀ ਵਾਲੇ ਉਹਨਾਂ ਵਾਸਤੇ ਨੇ ਸਾਰੇ।
ਠੀਕ ਹੈ ਜੀ।
ਇਹਦੇ ਵਿੱਚ ਜਿੰਨੇ ਸਾਡੇ ਕੋਲੇ ਆਟੇ ਨੇ ਸਾਰੇ ਗੋਲ ਦਾਣੇ ਵਾਲੇ ਨੇ, ਵਾਢੇ ਵਾਲੇ ਦਾਣੇ ਵਾਲੇ ਨਹੀਂ, ਜਿੰਨੇ ਜਿਹਦੇ ਵਿੱਚ ਗਲੂਟਨ ਹੁੰਦਾ।
ਓਕੇ ਜੀ।
ਇਹ ਬਿਨਾਂ ਗਲੂਟਨ ਤੋਂ ਨੇ ਸਾਰੇ।
ਓਕੇ ਓਕੇ ਜੀ, ਗਲੂਟਨ ਫ੍ਰੀ ਨੇ ਜੀ।
ਹਾਂਜੀ ਹਾਂਜੀ।
ਇਹ ਆਪਣੇ ਕੋਲੇ ਜਿਵੇਂ ਲਾ ਲਓ ਕੰਗਣੀ, ਇਹ ਕਿੰਨੇ ਦੀ ਪੈਕਿੰਗ, ਕਿਲੋ ਦੀ ਜੀ?
ਇਹ ਕਿਲੋ ਦੀ ਹੈ ਜੀ।
ਕਿੰਨੇ ਕੀ ਕੀ ਰੇਟ ਪਿਆ ਜੀ?
ਇਹ ਸਾਡਾ 40.5 140 ਰੁਪਏ ਹੈ।
140 ਰੁਪਏ ਜੀ।
ਹਾਂਜੀ ਹਾਂਜੀ।
ਜਿਹੜਾ ਮਰਜ਼ੀ ਲੈ ਲਓ।
ਨਹੀਂ, ਕੁਛ ਤਾਂ ਜਿਵੇਂ ਬਾਜਰਾ ਉਹ ਤਾਂ ਸਾਡਾ 50 ਰੁਪਏ ਹੈ ਜੀ।
ਬਾਜਰਾ 50 ਰੁਪਏ, ਆ ਚਨੇ ਦਾ ਆ ਗਿਆ ਜੀ।
ਜਿਵੇਂ ਚਨੇ ਨੇ ਇਹ 100 ਰੁਪਏ ਨੇ। ਜਿਵੇਂ ਜਵਾਰ ਹੈ ਜੀ 80 ਰੁਪਏ ਹੈ, ਰਾਗੀ 100 ਰੁਪਏ ਹੈ, ਕੁਛ 130 ਨੇ, ਜਿਵੇਂ ਸੋਇਆਬੀਨ 160 ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਇਹ ਸੀ ਤੁਹਾਨੂੰ ਟੂਰ ਸ਼ਾਪ ਦਾ ਹਰਦੀਪ ਸਿੰਘ ਜਟਾਣਾ ਦੇ, ਜਿਹੜਾ ਔਰ ਮਲਵਈ ਸਟੋਰ ਹੈ ਜੀ ਆਪਣਾ, ਹਨਾ?
ਹਾਂ ਬਿਲਕੁਲ ਬਿਲਕੁਲ।
ਆਰਗੈਨਿਕ ਜਿਹੜੇ ਆਪਣੇ ਮਸਾਲੇ ਨੇ, ਖਾਣ ਵਾਲੀਆਂ ਚੀਜ਼ਾਂ ਨੇ, ਹਨਾ, ਉਹ ਇਹ ਪੈਦਾ ਕਰ ਰਹੇ ਨੇ। ਤੇ ਤੁਸੀਂ ਵੀ ਘਰ ਬੈਠੇ ਇਹ ਚੀਜ਼ਾਂ ਨੂੰ ਮੰਗਵਾ ਸਕਦੇ ਹੋ, ਬਿਲਕੁਲ ਤਸੱਲੀ ਬਖਸ਼ ਚੀਜ਼ਾਂ ਨੇਗੀਆਂ। ਨੰਬਰ ਆਪਾਂ ਸਕਰੀਨ ਤੇ ਦੇਵਾਂਗੇ ਤੇ ਜਰੂਰ ਸੰਪਰਕ ਕਰਿਓ। ਤੇ ਇਹੋ ਜਿਹੇ ਜਿਹੜੇ ਇਨੀਸ਼ੀਏਟਿਵ ਨੇ, ਹਨਾ, ਕੁਝ ਲੋਕ ਸ਼ੁੱਧ ਚੀਜ਼ਾਂ ਵੇਚਣ ਦੀ, ਲੋਕਾਂ ਨੂੰ ਸ਼ੁੱਧ ਚੀਜ਼ਾਂ ਖਵਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਹੋਊਗੀ। ਜਰੂਰ ਸੰਪਰਕ ਕਰਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਧੰਨਵਾਦ।